ਜੇਲੀ ਡੱਕੇ ਕਿਸਾਨ ਰਿਹਾ ਕਰੋ। ਹਾਂਜੀ,
ਚਲੋ ਨਹੀਂ ਇਦਾਂ ਲਾ।
ਬਾਹਾਂ ਖੜੀਆਂ। ਉਹਨੂੰ ਵੇਖ ਲਾ, ਅਜੇ ਵੇਖੀ ਜਾਂਦਾ। ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਰੇ ਕਿਸਾਨ ਮਜ਼ਦੂਰ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਗੱਲਾਂ ਮੈਂ ਇੱਥੇ ਦੱਸੀਆਂ ਸੀ, ਕੋਈ ਸਾਨੂੰ ਖਤਰਾ ਨਹੀਂ, ਕੋਈ ਡਰ ਨਹੀਂ ਹੈ, ਪਰ ਸਵਾਲ ਇਹ ਹੈਗਾ ਵੀ ਜਦੋਂ ਹੁਣ ਆਪਣੀ ਸਰਕਾਰ ਨੇ ਪਾਕਿਸਤਾਨ ਤੇ ਏਅਰ ਸਟ੍ਰਾਈਕ ਕੀਤੀ ਆ ਤੇ ਉਧਰੋਂ ਵੀ ਏਅਰ ਸਟ੍ਰਾਈਕ ਹੋਈ ਆ, ਤੇ ਇਹ ਸਾਰੇ ਪ੍ਰਸੰਗ ਨੂੰ ਵੇਂਹਦਿਆਂ ਹਾਂ ਵੀ ਇਸ ਵੇਲੇ ਪ੍ਰਸਥਿਤੀਆਂ ਕਿਹੋ ਜਿਹੀਆਂ ਨੇ, ਠੀਕ ਹੈ ਜੀ। ਇਸ ਕਰਕੇ ਸਾਰੇ ਹੀ ਆਪਣੇ ਮੁਲਕ ਨਾਲ ਪਿਆਰ ਕਰਦੇ ਆ, ਸਾਰੇ ਮੁਲਕ ਆਪਣੇ ਨੂੰ ਚਾਹੁੰਦੇ ਹੈਗੇ ਆ, ਪਰ ਅਸੀਂ ਤੇ ਇਹ ਕਹਾਂਗੇ ਵੀ ਮੋਦੀ ਸਰਕਾਰ ਨੂੰ ਇਹ ਗੱਲ ਦਾ ਖਿਆਲ ਕਰਨਾ ਚਾਹੀਦਾ ਵੀ ਜੰਗਾਂ ਕਦੀ ਵੀ ਕਿਸੇ ਮੁਲਕ ਵਾਸਤੇ ਚੰਗੀਆਂ ਨਹੀਂ ਹੋ ਸਕਦੀਆਂ। ਬਚਿਆ ਜਾ ਸਕਦਾ, ਸਾਨੂੰ ਬਚਣਾ ਚਾਹੀਦਾ। ਦੋਵੇਂ ਐਟਮੀ ਤਾਕਤਾਂ ਨੇ, ਵੱਡੇ ਨੁਕਸਾਨ ਹੋਣਗੇ। ਰੂਸ ਯੂਕਰੇਨ ਤੇ ਛੇਤੀ ਕਬਜ਼ਾ ਲੈਣ ਦਾ ਮਾਰਾ ਜਾਲ ਚਲਾ ਗਿਆ, ਅਜੇ ਤੱਕ ਉੱਥੇ ਫਸਿਆ ਪਿਆ ਵਾ। ਸਾਡੀ ਜਿਹੜੀ ਗੱਲਬਾਤ ਆ ਡੀਆਈਜੀ ਸਾਹਿਬ ਨਾਲ ਜਿਹੜੀ ਸਿਰੇ ਲੱਗੀ ਆ, ਇੱਕ ਤਾਂ ਹੈਗੀ ਜ਼ਮੀਨਾਂ ਵਾਲੀ, ਉਹਦੇ 'ਚ ਹੈਗਾ ਵੀ ਇਹਦਾ ਨਿਪਟਾਰਾ ਪੰਤਾਲੀ ਦਿਨਾਂ ਦੇ ਵਿੱਚ, ਠੀਕ ਹੈ ਜੀ, ਠੀਕ ਹੈ ਜੀ। ਹਾਂ, ਜਿਹੜਾ ਅਦਾਲਤ ਦੇ ਵਿੱਚ ਕੇਸ ਖੜ ਕੇ ਤੇ ਵਾਧਾ ਕਰਕੇ, ਰਕਮ ਦਾ ਵਾਧਾ ਕਰਕੇ, ਚਾਹੇ ਉਹ ਗੁਰਦਾਸਪੁਰ ਹੋਵੇ, ਤਰਨਤਾਰਨ ਹੋਵੇ, ਅੰਮ੍ਰਿਤਸਰ ਹੋਵੇ, ਠੀਕ ਹੈ ਜੀ, ਇੱਥੇ ਉਹ ਵਾਧਾ ਕਰਕੇ ਤੇ ਜਿਹਦੇ ਜਿਹੜੇ ਕਿਸਾਨਾਂ ਨੇ ਇਹ ਜਿਹੜਾ ਜਨਤਕ ਜਥੇਬੰਦੀਆਂ ਤੇ ਉਹ ਸਰਕਾਰ ਕਮਿਟਮੈਂਟ ਤੋੜੂਗੀ ਫੇਰ।